ਆਇਆ, ਸ਼ਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਜਿਉ ਭਾਵੈ ਤਿਉ ਰਾਖ ਸੁਆਮੀ, ਮਾਰਗ ਗੁਰੈ ਪਠਾਇਆ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹੇ ਹਿਰਦੇ ਗੁਰ ਚਰਨ ਪਿਆਰੇ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਿਅਕ, ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ, ਜੁੜ ਰਹੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਹੋ ਆਪ ਜੀ। ਵੱਡਿਆਂ ਭਾਗਾਂ ਵਾਲੇ ਹੋ। ਮਹਾਰਾਜ ਜੀ ਨੇ ਮਿਹਰ ਦਇਆ ਕੀਤੀ ਹੈ, ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲਾ ਬਖਸ਼ਿਆ, ਗੋਦ ਬਖਸ਼ੀ ਹੈ। ਆਓ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਨਜ਼ਰ ਦੇ ਪਾਤਰ ਬਣੀਏ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹੇ ਹਿਰਦੇ ਗੁਰ ਚਰਨ ਪਿਆਰੇ। ਕਿਸੇ ਨੂੰ ਮਾਰਗ ਮਿਲ ਜਾਏ, ਕਿਸੇ ਨੂੰ ਰਸਤਾ ਮਿਲ ਜਾਏ ਤੇ ਉਹਨੂੰ ਮੰਜ਼ਿਲ ਦੀ ਆਸ ਹੋ ਜਾਂਦੀ ਹੈ। ਮਾਰਗ ਨਾ ਦਿਸੇ, ਰਸਤੇ ਦਾ ਨਾ ਪਤਾ ਹੋਵੇ ਤੇ ਬੰਦਾ ਉਲਝਿਆ ਜਿਹਾ ਰਹਿੰਦਾ ਹੈ, ਭਟਕਿਆ ਰਹਿੰਦਾ ਹੈ। ਤੇ ਭਟਕਣ ਦੇ ਵਿੱਚ ਹਮੇਸ਼ਾ ਪਰੇਸ਼ਾਨੀ ਹੁੰਦੀ ਹੈ। ਔਰ ਜਦੋਂ ਸਾਨੂੰ ਰਾਹ ਮਿਲ ਜਾਏ, ਰਸਤਾ ਮਿਲ ਜਾਏ ਤੇ ਫਿਰ ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਹਾਂ। ਰਾਹ ਕਿਹੜਾ ਹੈ ਤੇ ਮੰਜ਼ਿਲ ਕਿਹੜੀ ਹੈ? ਪਰਮ ਪਿਤਾ ਪਰਮਾਤਮਾ ਸਾਡੀ ਮੰਜ਼ਿਲ ਹੈ ਤੇ ਗੁਰਮਤਿ ਜਿਹੜੀ ਹੈ ਇਹ ਇੱਕ ਰਾਹ ਹੈ। ਗੁਰੂ ਦੀ ਮੱਤ ਇੱਕ ਰਾਹ ਹੈ ਜਾਂ ਗੁਰਮਤਿ ਮਾਰਗ ਇੱਕ ਰਾਹ ਹੈ। ਗੁਰਮਤਿ ਦੇ ਅਨੁਸਾਰ ਗੁਰਮਤਿ ਮਾਰਗ ਤੇ ਚੱਲਣਾ ਇਹ ਸਾਡੇ ਜੀਵਨ ਦਾ ਏਮ ਜਾਂ ਪ੍ਰਯੋਜਨ ਹੈ। ਜਿਸ ਦਾ ਇਹ ਪ੍ਰਯੋਜਨ ਹੈ, ਉਹ ਇਸ ਜ਼ਿੰਦਗੀ ਨੂੰ ਸੰਭਾਲ ਰਿਹਾ ਹੈ, ਸਾਂਭ ਰਿਹਾ ਹੈ। ਜਿਹਨੂੰ ਆਪਣੇ ਏਮ ਤੇ ਪ੍ਰਯੋਜਨ ਦਾ ਪਤਾ ਨਹੀਂ, ਉਹ ਮਾਰਗ ਵੀ ਨਹੀਂ ਲੱਭੇਗਾ, ਨਾ ਮਾਰਗ ਤੇ ਚੱਲੇਗਾ।
ਜਦੋਂ ਕਿਸੇ ਨੂੰ ਪਤਾ ਹੈ ਵੀ ਮੈਂ ਫਲਾਨੀ ਜਗ੍ਹਾ ਪਹੁੰਚਣਾ ਹੈ, ਉੱਥੇ ਸਮੇਂ ਨਾਲ ਜਾਣਾ ਹੈ, ਫਿਰ ਉਹ ਸਮੇਂ ਨਾਲ ਤੁਰੇਗਾ ਤੇ ਉਸ ਮਾਰਗ ਨੂੰ ਤੈਅ ਕਰੇਗਾ ਤੇ ਆਪਣੀ ਮੰਜ਼ਿਲ ਤੇ ਪਹੁੰਚੇਗਾ। ਜੇ ਕਿਸੇ ਦਾ ਕੋਈ ਲਕਸ਼ ਨਹੀਂ ਹੈ, ਕਿਸੇ ਦਾ ਕੋਈ ਏਮ ਨਹੀਂ ਹੈ, ਕਿਸੇ ਦਾ ਕੋਈ ਪ੍ਰਯੋਜਨ ਨਹੀਂ ਹੈ, ਉਹ ਤੁਰੇਗਾ ਕੀ, ਰਸਤਾ ਕਿਹੜਾ ਫੜੇਗਾ ਤੇ ਪਹੁੰਚੇਗਾ ਕਿੱਥੇ? ਸਾਡਾ ਗ੍ਰਸਤੀਆਂ ਦਾ ਮਾਰਗ ਜਿਹੜਾ ਹੈ, ਉਹ ਗੁਰਮਤਿ ਹੈ। ਤੇ ਅਸੀਂ ਇਸ ਮਾਰਗ ਤੇ ਚੱਲ ਕੇ ਤੇ ਸੱਚ ਨੂੰ ਜਾਣਨਾ ਹੈ, ਸੱਚ ਨੂੰ ਪਹਿਚਾਨਣਾ ਜਾਂ ਸੱਚ ਤੱਕ ਪਹੁੰਚਣਾ ਹੈ। ਸੱਚ ਕੀ ਹੈ? ਉਹ ਪਰਮਾਤਮਾ ਜੋ ਅਦ੍ਰਿਸ਼ਟ ਹੈ, ਜਿਸ ਦੇ ਬਾਰੇ ਸੁਣਿਆ ਹੀ ਹੈ ਅੱਜ ਤੱਕ, ਜਿਹਨੇ ਦੇਖਿਆ ਬਹੁਤ ਚੰਗੀ ਗੱਲ, ਜਿਸ ਨੇ ਮਹਿਸੂਸ ਕੀਤਾ ਮੱਚ ਬੈਟਰ। ਗੁਰੂ ਸਾਹਿਬ ਮਿਹਰ ਕਰਨ, ਸਾਨੂੰ ਵੀ ਉਸ ਮਾਰਗ ਤੇ ਤੋਰ ਕੇ ਸਾਨੂੰ ਉਹ ਚੀਜ਼ ਜਿਹੜੀ ਹੈ ਬਖਸ਼ਿਸ਼ ਕਰ ਦੇਣ। ਸੋ ਆਓ ਮਹਾਰਾਜ ਮਿਹਰ ਕਰਨ। ਸੋ 11ਵੇਂ ਸ਼ਕੇ ਦਾ ਸ਼ਲੋਕ ਜਿਹੜਾ ਹੈ ਪਹਿਲਾ, ਉਹ ਆਰੰਭ ਕਰਦੇ ਹਾਂ। ਸ਼ਲੋਕ ਮਹੱਲਾ ਪਹਿਲਾ। ਸੱਚ ਕਾਲ ਕੂੜ ਵਰਤਿਆ ਕਲ ਕਾਲਖ ਬੇਤਾਲ। ਮਹਾਰਾਜ ਜੀ ਕਹਿੰਦੇ ਸੱਚ ਦਾ ਕਾਲ ਪੈ ਗਿਆ। ਜਦੋਂ ਕਿਸੇ ਚੀਜ਼ ਦਾ ਕਾਲ ਪੈ ਜਾਏ, ਜਨਤਾ ਮਰ ਜਾਂਦੀ ਹੈ। ਭੁੱਖ ਮਰੀ ਹੋ ਜਾਏ ਤੇ ਜਨਤਾ ਜਿਹੜੀ ਹੈ ਉਹ ਪਰੇਸ਼ਾਨ ਹੋ ਜਾਂਦੀ ਹੈ। ਕਿਸੇ ਵੀ ਚੀਜ਼ ਦਾ ਕਾਲ ਪੈ ਜਾਏ, ਕਾਲ ਜਿਹੜੀ ਹੈ ਉਜਾੜ ਦੀ ਨਿਸ਼ਾਨੀ ਹੈ, ਪਰੇਸ਼ਾਨੀ ਦੀ ਨਿਸ਼ਾਨੀ ਹੈ। ਤੇ ਜੇ ਮਹਾਰਾਜ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਵੀ ਸੱਚ ਦਾ ਜੇ ਕਾਲ ਪੈ ਜਾਏ ਜਾਂ ਪੈ ਗਿਆ, ਜੇ ਸੱਚ ਦਾ ਕਾਲ ਪੈ ਗਿਆ, ਉੱਥੇ ਸ਼ਰਮ ਧਰਮ ਖਤਮ ਹੋ ਜਾਣੇ ਨੇ। ਸ਼ਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇਲਾ ਲੋਏ, ਵੀ ਗੁਰੂ ਨਾਨਕ ਪਾਤਸ਼ਾਹ ਦਾ ਬਚਨ ਹੈ। ਜਦੋਂ ਸੱਚ ਦਾ ਕਾਲ ਪਏਗਾ ਤੇ ਫਿਰ ਝੂਠ ਦਾ ਦਬਦਬਾ ਬਣੇਗਾ। ਜਦੋਂ ਝੂਠ ਦਾ ਦਬਦਬਾ ਬਣੇਗਾ, ਫਿਰ ਗਲਤ ਸਾਰੀਆਂ ਹੀ ਚੀਜ਼ਾਂ ਹੋਣਗੀਆਂ। ਜਦੋਂ ਗਲਤ ਚੀਜ਼ਾਂ ਹੋਣਗੀਆਂ, ਫਿਰ ਸਮਾਜ ਤੇ ਦੇਸ਼ ਤੇ ਕੌਮ ਕੁਝ ਵੀ ਹੈ, ਉਹ ਬਿਖਰ ਜਾਏਗੀ, ਬਹੁਤ ਜ਼ਿਆਦਾ ਪਰੇਸ਼ਾਨੀ ਹੋ ਜਾਏਗੀ, ਬੜੀਆਂ ਦਿੱਕਤਾਂ ਆ ਜਾਣਗੀਆਂ। ਇਸ ਕਰਕੇ ਮਨੁੱਖ ਦੀ ਜਿਹੜੀ ਜ਼ਿੰਦਗੀ ਹੈ, ਇਸ ਦੇ ਵਿੱਚ ਵੀ ਸੱਚ ਦਾ ਕਾਲ ਪੈਣਾ ਨਹੀਂ ਚਾਹੀਦਾ, ਨਹੀਂ ਤੇ ਤੂੰ ਵਿਸਰੇ ਤਾਂ ਸਭ ਕੋ ਲਾਗੂ, ਚੀਤ ਆਵੇ ਤਾਂ ਸੇਵਾ। ਜਦੋਂ ਸੱਚ ਸਾਡੇ ਤੋਂ ਵੀ ਦੂਰ ਹੋ ਗਿਆ, ਅਸੀਂ ਵੀ ਸੱਚ ਤੋਂ ਦੂਰ ਹੋ ਗਏ, ਤੇ ਫਿਰ ਸਾਨੂੰ ਵੀ ਇਦਾਂ ਹੀ ਇਹ ਸਾਰੀਆਂ ਚੀਜ਼ਾਂ ਚਿੰਬੜ ਜਾਣੀਆਂ।
ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਇਹ ਆ ਜਾਣੀਆਂ ਹਨ, ਪਤਾ ਨਹੀਂ ਕਿੱਥੋਂ ਆਉਂਦੀਆਂ ਨੇ, ਜਦੋਂ ਭੱਜਦੀਆਂ ਨੇ ਉਦੋਂ ਵੀ ਨਹੀਂ ਪਤਾ ਲੱਗਦਾ। ਧਿਆਨ ਦੇਣਾ, ਜਦੋਂ ਇਹ ਕਲ ਕਲੇਸ਼ ਕਲਾ ਜਿਹੜੀ ਜੋ ਵੀ ਹੈ ਬਣਦਾ ਹੈ ਨਾ, ਇਹਦਾ ਵੀ ਨਹੀਂ ਪਤਾ ਲੱਗਦਾ ਵੀ ਕਿੱਥੋਂ ਸਾਡੇ ਸਿਰ 'ਚ ਆ ਕੇ ਪੈ ਜਾਂਦੀਆਂ ਨੇ। ਤੇ ਜਦੋਂ ਗੁਰੂ ਕਿਰਪਾ ਦੇ ਨਾਲ ਸੱਚ ਦਾ ਪ੍ਰਕਾਸ਼ ਹੁੰਦਾ ਤੇ ਫਿਰ ਇੱਕ ਇੱਕ ਚੀਜ਼ ਕਰਕੇ ਸਾਰਾ ਕੁਝ ਵਧੀਆ ਹੋਣ ਲੱਗ ਜਾਂਦਾ। ਜਿਹੜਾ ਦੁਸ਼ਮਣ ਹੁੰਦਾ ਹੈ, ਇਹ ਵੈਰੀ ਮਿੱਤਰ ਸਭ ਕੀਤਿਆਂ ਨੇ ਮੰਗੈ ਮੰਦਾ, ਉਹ ਵੀ ਸੱਜਣ ਹੋ ਜਾਂਦਾ। ਪਰ ਜਿੱਧਰ ਵੀ ਬੰਦਾ ਹੱਥ ਪਾਉਂਦਾ ਫਿਰ ਠੀਕ ਠੀਕ ਹੀ ਹੁੰਦਾ। ਤੇ ਜਦੋਂ ਸੱਚ ਦਾ ਪੈ ਗਿਆ ਕਾਲ, ਸੱਚ ਨੂੰ ਕਿਸੇ ਨੇ ਸੁਣਿਆ ਨਾ, ਸੱਚ ਨੂੰ ਕਿਸੇ ਨੇ ਪੜ੍ਹਿਆ ਨਾ, ਸੱਚ ਨੂੰ ਕਿਸੇ ਨੇ ਪਸੰਦ ਨਾ ਕੀਤਾ, ਮਤਲਬ ਨਾ ਬਾਣੀ ਦੇ ਨਾਲ ਕੋਈ ਜੁੜਨਾ ਪਸੰਦ ਨਾ ਕਰਿਆ, ਹੋਰ ਪਾਸੇ ਚਲਾ ਗਿਆ, ਤੇ ਫਿਰ ਮਹਾਰਾਜ ਜੀ ਕਹਿੰਦੇ ਫਿਰ ਕਲ ਕਾਲਕ ਬੇਤਾਲ, ਫਿਰ ਜਿਹੜੇ ਕਹਿੰਦੇ ਨੇ ਵਿਕਾਰਾਂ ਦੀ ਕਾਲਖ ਜਾਂ ਸਿਆਹੀ, ਇਹ ਲੱਗਣੀ ਹੀ ਲੱਗਣੀ। ਜਾਂ ਇੰਝ ਕਹਿ ਲਈਏ, ਸੱਚ ਦੀ ਸੰਗਤ ਛੱਡ ਕੇ ਜਦੋਂ ਕੋਈ ਬੰਦਾ ਕੁਸੰਗਤ ਕਰਦਾ ਹੈ, ਇੱਥੇ ਤੁਸੀਂ ਬੈਠੇ ਹੋ, ਮੈਂ ਸਿੱਧੀਆਂ ਜਿਹੀਆਂ ਉਦਾਹਰਨਾਂ ਦਿੰਦਾ ਹੁੰਦਾ, ਸਮਝ ਲੱਗ ਜੇ। ਇੱਥੇ ਤੁਸੀਂ ਬੈਠੇ ਹੋ ਸਾਰੇ ਗੁਰੂ ਦੇ ਪੁੱਤਰ ਧੀਆਂ ਬਣ ਕੇ, ਬੜਾ ਸੋਹਣਾ ਸੁਣ ਰਹੇ ਹੋ, ਦੇਖੋ ਆਨੰਦ ਆ ਰਿਹਾ। ਤੇ ਇੱਥੇ ਕੋਈ ਰੌਲਾ ਪੈ ਰਿਹਾ, ਕੋਈ ਕਿਸੇ ਨੂੰ ਕੁਝ ਕਹਿ ਰਿਹਾ, ਕੋਈ ਅਪਸ਼ਬਦ ਬੋਲ ਰਿਹਾ? ਨਹੀਂ ਨਾ। ਤੇ ਜਦੋਂ ਕਲਯੁਗ ਦਾ ਜ਼ੋਰ ਹੁੰਦਾ, ਸੱਚ ਦਾ ਕਾਲ ਪੈਂਦਾ, ਜਦੋਂ ਅਸੀਂ ਬਹਿੰਦੇ ਹਾਂ, ਚਾਹੇ ਕੋਈ ਢਾਣੀ ਵਿੱਚ ਬੈਠੇ, ਚਾਹੇ ਕੋਈ ਕਿਧਰੇ ਕੋਈ ਤਾਸ਼ ਖੇਡਣ ਵਾਲਿਆਂ ਦੇ ਵਿੱਚ ਬੈਠੇ, ਰੌਲਾ ਪੈਂਦਾ ਕਿ ਨਹੀਂ? ਉਹ ਮਾਰਦੇ ਪੱਤੇ ਚੱਕ ਕੇ ਕਹਿੰਦਾ, ਚੱਲਿਆ ਮੈਂ, ਤੂੰ ਬੋਲਿਆ ਕਿਉਂ, ਆਹ ਕੀ ਹੋ ਗਿਆ, ਉਹ ਕੀ ਹੋ ਗਿਆ। ਉੱਥੇ ਪੈ ਗਿਆ ਨਾ ਕਾਲ। ਇੱਕ ਦੂਜੇ ਨਾਲ ਅੱਗੇ ਲੜ ਵੀ ਪੈਂਦੇ ਨੇ, ਜੁਆਰੀ ਲੜ ਪੈਂਦੇ ਨੇ, ਸ਼ਰਾਬੀ ਲੜ ਪੈਂਦੇ ਨੇ, ਮੇਜ਼ ਪੁੱਠੇ ਕਰ ਦਿੰਦੇ ਨੇ, ਚੰਗਾ ਭਲਾ ਪ੍ਰੋਗਰਾਮ ਖਰਾਬ ਕਰ ਦਿੰਦੇ ਨੇ। ਕੀ ਹੁੰਦਾ? ਇਹਨੂੰ ਕਹਿੰਦੇ ਸੱਚ ਕਾਲ ਕੂੜ ਵਰਤਿਆ। ਸ਼ਰਮ ਗਈ, ਧਰਮ ਗਿਆ, ਕੋਈ ਉੱਤੇ ਲੱਥੀ ਚੜ੍ਹੀ ਨਹੀਂ, ਸ਼ਰਮ ਧਰਮ ਦੇ ਛਪ ਖਲੋਏ, ਸੱਚ ਕਾਲ ਕੂੜ ਵਰਤਿਆ। ਐਦਾਂ ਵਰਤਦਾ ਫਿਰ ਕਲ ਕਾਲਕ, ਉੱਤੇ ਫਿਰ ਦਾਗ ਲੱਗਦੇ ਨੇ, ਦਾਗ ਮਤਲਬ ਇੱਜ਼ਤ ਖਰਾਬ ਹੁੰਦੀ ਹੈ, ਇੱਜ਼ਤ। ਜਦੋਂ ਫਿਰ ਆਪਣੇ ਆਪ ਤੇ ਕੰਟਰੋਲ ਨਹੀਂ ਰਹਿੰਦਾ, ਜਦੋਂ ਫਿਰ ਕੂੜ ਦਾ ਪਸਾਰਾ ਹੋ ਜਾਂਦਾ ਹੈ, ਬੰਦਾ ਕੁਸੰਗਤ ਕਰ ਲੈਂਦਾ ਹੈ, ਫਿਰ ਉਹਦੇ ਵਿੱਚੋਂ ਦਾਗ ਲੱਗਣਾ ਹੀ ਲੱਗਣਾ। ਦਾਗ ਫਿਰ ਧੋਤਾ ਜਾਵੇ, ਇਹ ਲੱਥਣ ਨੂੰ ਟਾਈਮ ਬੜਾ ਲੱਗਦਾ, ਲੱਗ ਬੜੀ ਛੇਤੀ ਜਾਂਦਾ, ਠੀਕ ਹੈ ਜੀ। ਸੋ ਇਸ ਕਰਕੇ ਮਹਾਰਾਜ ਜੀ ਕਹਿੰਦੇ, ਜੇ ਜ਼ਿੰਦਗੀ ਦੇ ਵਿੱਚ ਸੱਚ ਤੋਂ ਤੂੰ ਪਰੇ ਹੋ ਗਿਆ, ਜੇ ਕਾਲ ਪੈ ਗਿਆ, ਤੇ ਫਿਰ ਤੈਨੂੰ ਦਾਗ ਲੱਗਣਾ ਹੀ ਲੱਗਣਾ। ਤੇ ਦਾਗੀ ਕੋਈ ਵੀ, ਚਾਹੇ ਬੰਦਾ ਹੋਵੇ ਤੇ ਚਾਹੇ ਕੋਈ ਪਦਾਰਥ ਹੋਵੇ, ਵਸਤੂ ਹੋਵੇ, ਉਹ ਕੰਪਲੀਟ ਪੂਰੀ ਸਾਨੂੰ ਚਾਹੀਦੀ ਹੈ ਸਹੀ, ਤਾਂ ਘਰ ਖਰੀਦ ਕੇ ਲਿਆਵਾਂਗੇ। ਕੋਈ ਚੀਜ਼ ਖਰੀਦ ਕੇ ਲਿਆਉਂਦੇ, ਉਹਨੂੰ ਤਰੇੜ ਪਈ ਹੋਵੇ ਜਾਂ ਉਹਨੂੰ ਕੋਈ ਕੱਪੜਾ ਲਿਆਉਂਦੇ ਹਾਂ, ਉਹਨੂੰ ਕਿਤੇ ਕੋਈ ਦਾਗ ਲੱਗਾ ਹੋਵੇ, ਅਸੀਂ ਕਹਿੰਦੇ ਹੋਰ ਦਿਖਾ, ਹੈ ਤੇ ਪਸੰਦ ਸੀ ਪਰ ਦਾਗ ਲੱਗਿਆ, ਇਹ ਲੱਥਣਾ ਨਹੀਂ, ਹੋਰ ਭਾਈ ਦੇ ਕੱਢ ਕੇ ਕੱਪੜਾ। ਕਲ ਕਾਲਖ ਬੇਤਾਲ। ਤੇ ਜਦੋਂ ਫਿਰ ਕਾਲਖ ਲੱਗ ਗਈ ਕੂੜ ਦੀ, ਤੇ ਫਿਰ ਭੂਤਨਾ ਹੀ ਬਣ ਗਿਆ। ਮਹਾਰਾਜ ਜੀ ਕਹਿੰਦੇ, ਭੂਤ ਦਾ ਸਰੂਪ ਕੋਈ ਹੋਰ ਨਹੀਂ। ਧਿਆਨ ਦੇਣਾ, ਜਿਹੜੇ ਸੱਚ ਤੋਂ ਟੁੱਟ ਜਾਂਦੇ ਨੇ, ਉਹ ਸਾਡੇ ਘਰਾਂ ਦੇ ਵਿੱਚ ਰਹਿੰਦੇ ਹੋਏ ਪਰਿਵਾਰ ਦੇ ਜੀਅ ਵੀ ਭੂਤ ਹਨ। ਬਾਬਾ ਕਬੀਰ ਜੀ ਦੀ ਪੰਕਤੀ ਬੜੀ ਵਾਰੀ ਆਪਾਂ ਸੁਣੀ ਹੈ। ਕਲ ਕਾਲਖ ਬੇਤਾਲ, ਬੇਤਾਲ ਦਾ ਮਤਲਬ ਭੂਤ। ਕਬੀਰ ਜੈ ਕਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹਿ। ਤੇ ਘਰ ਮਰਹਟ ਸਾਰ ਕੇ ਭੂਤ ਵਸੈ ਤਿਨ ਮਾਹਿ। ਉਹਨਾਂ ਨੂੰ ਭੂਤ ਕਹਿੰਦੇ ਆ, ਚਾਹੇ ਮੇਰੇ ਵਰਗੇ ਨੇ ਪੱਗ ਬੰਨ੍ਹੀ ਹੋਵੇ, ਚਾਹੇ ਕਿਸੇ ਨੇ ਬੋਦੇ ਰੱਖੇ ਹੋਣ ਤੇ ਚਾਹੇ ਕਿਸੇ ਨੇ ਪੈਂਟ ਪਾਈ ਹੋਵੇ ਤੇ ਚਾਹੇ ਮੇਰੇ ਵਰਗਾ ਕੋਈ ਕੁੜਤਾ ਪਜਾਮਾ ਪਾਇਆ, ਉਹ ਭੂਤ ਨੇ ਜਿਹੜੇ ਸੱਚ ਤੋਂ ਦੂਰ ਨੇ। ਮਹਾਰਾਜ ਕਹਿੰਦੇ ਨੇ, ਮੈਂ ਨਹੀਂ ਕਹਿੰਦਾ। ਤੇ ਜਿੱਥੇ ਮਹਾਰਾਜ ਜੀ ਕਹਿੰਦੇ ਆ, ਕਹਿੰਦੇ ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੁਬਾਰੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀ। ਚਾਹੇ ਕਿਸੇ ਦਾ ਛੋਟਾ ਘਰ ਹੈ, ਚਾਹੇ ਵੱਡਾ, ਚਾਹੇ ਕਿਸੇ ਦੀ ਕੁੱਲੀ ਹੈ ਤੇ ਚਾਹੇ ਕਿਸੇ ਦਾ ਮਹਿਲ ਹੈ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨ ਧੌਲ ਹਰ ਜਿਤ ਹਰ ਬਿਸਰਾਏ, ਕਲ ਕਾਲਖ ਬੇਤਾਲ। ਸੋ ਬਹੁਤ ਪਿਆਰੀ ਪੰਕਤੀ ਪਿਆਰੀ ਆਈ ਹੈ। ਸੋ ਇਸ ਕਰਕੇ ਆਪਾਂ ਅਰਦਾਸ ਕਰਦੇ ਹਾਂ, ਮੈਂ ਵੀ ਤੇ ਤੁਸੀਂ, ਮਹਾਰਾਜ ਜੀ, ਸੱਚ ਨਾ ਜੀਵਨ ਵਿੱਚੋਂ ਜਾਏ। ਦੇਖੋ, ਜੇ ਇੱਕ ਗੱਲ ਜ਼ਰੂਰ ਹੈ, ਚੁਣੌਤੀਆਂ ਬੜੀਆਂ ਨੇ ਸੱਚ ਵਿੱਚ। ਝੂਠ ਵਾਲੇ ਦੇ ਪਿੱਛੇ ਬੜੀ ਪਬਲਿਕ ਹੁੰਦੀ ਹੈ, ਧਿਆਨ ਦੇਣਾ। ਸੱਚ ਵਾਲੇ ਦੇ ਪਿੱਛੇ ਨਹੀਂ ਕੋਈ ਚੱਲਦਾ, ਇਹ ਮੰਨ ਕੇ ਚੱਲਣਾ ਪੈਣਾ। ਸੱਚ ਵਾਲੇ ਦੀ ਵਿਰੋਧਤਾ ਹੋਣੀ ਹੈ, ਸੱਚ ਵਾਲੇ ਦੀ ਨਿੰਦਿਆ ਹੋਣੀ ਹੈ ਤੇ ਸੱਚ ਵਾਲੇ ਦੀ ਨਿਰਾਦਰੀ ਵੀ ਹੋਣੀ। ਇਹ ਮੈਂ ਵੀ ਤੇ ਤੁਸੀਂ ਵੀ ਸਮਝ ਲਈਏ। ਜੇ ਕਿਸੇ ਨੇ ਸੱਚ ਦੇ ਰਾਹ ਤੇ ਚੱਲਣਾ ਹੈ, ਇਹ ਖੰਨਿਓਂ ਤਿੱਖੀ, ਚੰਗਾ ਕੰਮ ਕਰਦਿਆਂ ਨੂੰ ਵੀ ਲੋਕਾਂ ਨੇ ਨਿੰਦਣਾ ਹੈ। ਚੰਗੇ ਭਲੇ ਤੁਰਿਆਂ ਨੂੰ ਠੇਡਾ ਮਾਰ ਕੇ ਸੁੱਟਣਾ ਹੈ। ਚੰਗੇ ਭਲਿਆਂ ਨੂੰ ਚੜ੍ਹਾਈ ਚੜ੍ਹਦਿਆਂ ਨੂੰ ਲੱਤ ਖਿੱਚਣੀ ਹੈ। ਐਦਾਂ ਕਰਨਾ ਹੈ। ਇਸ ਕਰਕੇ ਪਰ ਜੇ ਸੱਚ ਦੇ, ਜਿੰਨੇ ਸਾਡੇ ਗੁਰੂ ਸਾਹਿਬਾਨ ਭਗਤ ਸੱਚ ਦੇ ਰਾਹ ਤੇ ਚੱਲੇ ਨੇ, ਲੋਕਾਂ ਨੇ ਘੱਟ ਕੀਤੇ, ਤੱਤੀ ਤਵੀ ਤੇ ਬਿਠਾਤਾ ਮਹਾਰਾਜ ਨੂੰ। ਉਹ ਮਹਾਰਾਜ ਨੇ ਕਿਸੇ ਦੇ ਨਾਲ ਕੋਈ ਵਿਰੋਧਤਾ ਕੀਤੀ, ਕਿਸੇ ਨੂੰ ਕੋਈ ਮਾੜਾ ਲਫ਼ਜ਼ ਕੀਤਾ, ਕਿਸੇ ਦੇ ਕੋਈ ਅਟੈਕ ਕੀਤਾ? ਮਹਾਰਾਜ ਤੇ ਕੁਝ ਬੋਲਦੇ ਹੀ ਨਾ ਸਨ ਗਲਤ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਐਦਾਂ ਦੇ ਸੱਚ ਸਰੂਪ ਨੂੰ ਤੱਤੀ ਤਵੀ ਤੇ ਬਿਠਾ ਦਿੰਦੇ ਨੇ। ਇਹਦਾ ਮਤਲਬ ਹੈ ਸੱਚ ਜਿਹੜਾ ਉਹ ਦੁਨੀਆ ਨੂੰ ਬਰਦਾਸ਼ਤ ਨਹੀਂ ਹੁੰਦਾ, ਸੱਚ ਦੀ ਭੀੜ ਨਹੀਂ ਹੁੰਦੀ। ਤੇ ਆਹ ਦੇਖੋ, ਜਿੱਥੇ ਅਸੀਂ ਬੈਠੇ ਹਾਂ, ਇੱਥੇ ਰਸ਼ ਹੈ। ਤੇ ਜੇ ਕਹਿ ਦਈਏ ਵੀ ਸ਼ਾਮ ਨੂੰ ਕਿਧਰੇ ਕੋਈ ਪ੍ਰੋਗਰਾਮ ਹੈ, ਕੋਈ ਸਿੰਗਰ ਆਉਣਾ, ਸਿੰਗਰ ਕੋਈ ਅੱਜ ਦਾ ਮਸ਼ਹੂਰ, ਮੈਂ ਕਹਿੰਦਾ ਬਈ ਬਿਮਾਰ ਬੰਦੇ ਵੀ ਦਵਾਈ ਲੈ ਕੇ ਪਹੁੰਚ ਜਾਣਗੇ ਉੱਥੇ, ਬਈ ਛੱਡਣਾ ਨਹੀਂ ਕਿੱਥੇ ਆਇਆ। ਫਿਰ ਮਹਾਨ ਕੌਣ ਹੋਇਆ? ਗੁਰੂ ਘਰ, ਗੁਰੂ ਗ੍ਰੰਥ ਸਾਹਿਬ ਜਾਂ ਉਹ ਗਾਇਕ? ਉਹ ਗਾਇਕ। ਠੀਕ ਹੈ, ਅਸੀਂ ਮਾੜਾ ਨਹੀਂ ਕਹਿੰਦੇ ਗਾਇਕ ਨੂੰ, ਉਹਨੇ ਵੀ ਮਿਹਨਤ ਕੀਤੀ ਹੋਏਗੀ, ਪਰ ਇਹ ਹੈ ਵੀ ਜਦੋਂ ਸੱਚ ਹੈ, ਸੱਚ ਵੱਲ ਫਿਰ ਸਾਨੂੰ ਕਿਉਂ ਨਹੀਂ ਜਾਣਾ ਚਾਹੀਦਾ? ਸੱਚ ਵੱਲ ਵੀ ਓਨੇ ਚਾਅ ਦੇ ਨਾਲ ਜਾਣਾ ਚਾਹੀਦਾ। ਸੋ ਗੱਲ ਫਿਰ ਉੱਥੇ ਆ ਗਈ ਵੀ ਸੱਚ ਦੇ ਪੁਜਾਰੀਆਂ ਦੀ, ਸੱਚ ਦੇ ਮੰਨਣ ਵਾਲਿਆਂ ਦੀ ਭੀੜ ਨਹੀਂ ਹੁੰਦੀ। ਸੁਨਿਆਰੇ ਦੀ ਦੁਕਾਨ ਤੇ ਭੀੜ ਨਹੀਂ ਹੁੰਦੀ, ਬਹੁਤੀ ਨਹੀਂ ਹੁੰਦੀ। ਹੀਰੇ ਮੋਤੀ ਉੱਥੇ, ਸੋਨਾ ਹੁੰਦਾ ਬੜਾ ਮਹਿੰਗਾ, ਠੀਕ ਹੈ ਜੀ, ਉੱਥੇ ਕਿਤੇ ਭੀੜ ਹੁੰਦੀ ਹੈ? ਤੇ ਹੋਰ ਤੁਸੀਂ ਚੱਲ ਜਾਓ, ਜੂਏ ਖਾਨਿਆਂ ਦੇ ਵਿੱਚ ਚੱਲ ਜਾਓ, ਸ਼ਰਾਬ ਖਾਨਿਆਂ ਵਿੱਚ ਚੱਲ ਜਾਓ, ਹੋਰ ਕਿਧਰੇ ਚੱਲ ਜਾਓ, ਮੈਖਾਨਿਆਂ 'ਚ ਚੱਲ ਜਾਓ, ਉੱਥੇ ਸਾਨੂੰ ਕਲੱਬਾਂ ਦੇ ਵਿੱਚ ਭੀੜ ਹੀ ਭੀੜ ਮਿਲੇਗੀ। ਇਸ ਕਰਕੇ ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਐਦਾਂ ਭੂਤਨੇ ਬਣ ਕੇ ਆਪਣਾ ਜੀਵਨ ਬਤੀਤ ਨਹੀਂ ਕਰਨਾ, ਕਾਲਖ ਨਹੀਂ ਲਵਾਉਣੀ, ਸੱਚ ਦੀ ਸੰਗਤ ਕਰਨੀ ਹੈ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦਾ ਬੀਜ ਬੀਜਿਆ, ਉਹ ਜੱਗ ਤੋਂ ਸੋਭਾ ਖੱਟ ਕੇ ਲੈ ਗਏ। ਬੀਓ, ਬੀਓ ਦਾ ਮਤਲਬ ਇੱਥੇ ਨਾਮ ਦਾ ਬੀਜ। ਬੀਓ ਬੀਜ, ਨਾਮ ਦਾ ਬੀਜ ਬੀਜ ਕੇ ਪੱਤ ਲੈ ਗਏ, ਇੱਜ਼ਤ ਲੈ ਗਏ। ਇੱਜ਼ਤ ਕਮਾ ਕੇ, ਇੱਜ਼ਤ ਜਿਹੜੀ ਆ ਬਣਾਉਣੀ ਪੈਂਦੀ ਹੈ। ਇੱਜ਼ਤ ਦੇ ਲਈ ਕੁਝ ਨਾ ਕੁਝ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ, ਐਵੇਂ ਥੋੜ੍ਹੋ ਇੱਜ਼ਤ ਮਿਲ ਜਾਂਦੀ ਹੈ। ਠੀਕ ਹੈ ਜੀ, ਅਗਲੇ ਨੂੰ, ਸਾਹਮਣੇ ਵਾਲੇ ਨੂੰ ਇੰਪ੍ਰੈਸ ਕਰਨਾ ਪੈਂਦਾ, ਉਹ ਫਿਰ ਸਾਡੀ ਇੱਜ਼ਤ ਕਰਦਾ। ਤੇ ਮਹਾਰਾਜ ਜੀ ਕਹਿੰਦੇ, ਨਾਮ ਦਾ ਬੀਜ ਬੀਜ ਕੇ ਆਪਣੀ ਪੱਤ ਸੇਤੀ ਘਰ ਜਾਓ। ਬੀਓ ਬੀਜ ਪੱਤ ਲੈ ਗਏ, ਅਬ ਕਿਉ ਉਗਵੈ ਦਾਲ। ਧਿਆਨ ਦੇਣਾ, ਦਰੜਿਆ ਹੋਇਆ ਬੀਜ ਨਹੀਂ ਉਗਦਾ, ਸਾਬਤ ਹੀ ਉਗਦਾ। ਕਣਕ ਦਾ ਦਲੀਆ ਬਣਾ ਕੇ ਕੋਈ ਹੁਣ ਬੀਜੇ, ਫਿਰ ਕੀ ਬਣੇਗਾ? ਕੁਝ ਹੋਰ ਹੀ ਬਣੇਗਾ। ਠੀਕ ਹੈ, ਸਾਬਤ, ਸਾਬਤ, ਦਲੀਆ ਨਹੀਂ। ਸੋ ਇਸੇ ਤਰ੍ਹਾਂ ਜਿਹੜਾ ਹੈ ਨਾ, ਬੜੇ ਗਹਿਰੇ ਇਹਦੇ ਵਿਚਾਰ ਨੇ ਭਈ ਅਬ ਕਿਉ ਉਗਵੈ ਦਾਲ। ਜਿੱਦਾਂ ਹੁਣ ਇੱਦਾਂ ਕਹਿ ਸਕਦੇ ਹਾਂ ਵੀ ਦੋ ਫਾੜ, ਮਨ ਸਾਡਾ ਦੁਬਿਧਾ ਕਹਿ ਲਈਏ, ਦੋ ਚਿੱਤੀ ਕਹਿ ਲਈਏ, ਦੋ ਫਾੜ ਕਹਿ ਲਈਏ, ਇੱਕ ਪਾਸਾ ਕਹਿ ਲਈਏ, ਦੂਜਾ ਪਾਸਾ ਕਹਿ ਲਈਏ, ਮਨ ਵਿੱਚ ਪੋਜ਼ੀਟਿਵ ਤੇ ਨੈਗੇਟਿਵ ਵਿਚਾਰ ਚੱਲਦੇ ਨੇ ਵੀ ਕਰ ਲਈਏ ਕਿ ਨਾ ਕਰੀਏ, ਗੁਰਦੁਆਰੇ ਚਲੇ ਜਾਈਏ ਕਿ ਨਾ ਜਾਈਏ, ਤੇ ਉਗਰਾਹੀ ਦੇ ਦਈਏ ਕਿ ਨਾ ਦਈਏ, ਪੁੰਨ ਕਰ ਦਈਏ ਕਿ ਨਾ ਕਰ ਦਈਏ। ਬਸ ਆਹ ਜਿਹੜੀ ਚੀਜ਼ ਹੈ ਨਾ, ਇਹ ਦਾਲ ਵਾਂਗੂ ਇੱਦਾਂ ਹੀ ਦੋ ਦਰਲੀ ਜਿਹੀ ਚੀਜ਼ ਚੱਲਦੀ ਰਹਿੰਦੀ ਹੈ ਤੇ ਫਿਰ ਉਹ ਬੀਜ ਪੂਰਾ ਨਹੀਂ ਹੁੰਦਾ। ਤੇ ਜੇ ਫਿਰ ਉਹ ਬੀਜ ਪੂਰਾ ਨਹੀਂ ਤੇ ਪ੍ਰਫੁੱਲਤ ਕਿੱਥੋਂ ਹੋਣਾ? ਇਸ ਕਰਕੇ ਆਪਣੀ ਅੰਦਰਲੀ ਜਿਹੜੀ ਵੇਦਨਾ, ਭਾਵਨਾ, ਸ਼ਰਧਾ, ਉਹਨੂੰ ਐਂ ਬੰਨ੍ਹ ਕੇ ਰੱਖਣਾ, ਇੱਕ ਮਿੱਕ ਕਰਕੇ ਰੱਖਣਾ। ਉਹਨੂੰ ਤੋੜਨਾ ਨਹੀਂ, ਉਹਨੂੰ ਅਲੱਗ-ਅਲੱਗ ਨਹੀਂ ਕਰਨਾ, ਦਰਲਣਾ ਨਹੀਂ ਤੇ ਕਿਸੇ ਦੇ ਪਿੱਛੇ ਨਹੀਂ ਲੱਗਣਾ, ਕਿਸੇ ਦੇ ਕਹਿਣ ਤੇ ਚੰਗਾ ਨਹੀਂ ਕਰਨਾ, ਕਿਸੇ ਦੇ ਕਹਿਣ ਤੇ ਮਾੜਾ ਨਹੀਂ ਕਰਨਾ। ਆਪਣੇ ਅੰਦਰੋਂ ਆਵਾਜ਼ ਆਵੇ, ਪੁੰਨ ਦਾਨ ਵੀ ਅੰਦਰੋਂ ਆਵਾਜ਼ ਤੇ ਕਰਨਾ, ਨਾ ਦੇਖਾ ਦੇਖੀ ਕਰਨਾ, ਨਾ ਕਿਸੇ ਦੇ ਕਹਿਣ ਤੇ ਕਰਨਾ, ਨਾ ਗੁਰਦੁਆਰੇ ਕਿਸੇ ਦੇ ਕਹਿਣ ਤੇ ਆਉਣਾ। ਮਾਫ ਕਰਨਾ, ਕਿਉਂਕਿ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਏ। ਮੈਂ ਤੁਹਾਨੂੰ 2-4 ਦਿਨ ਕਹਿ ਕਹਿ ਕੇ ਤੇ ਇੱਥੇ ਬੁਲਾ ਲਾਂਗਾ, ਫਿਰ ਤੁਸੀਂ ਹਟ ਜਾਣਾ। ਜਿਹਨੂੰ ਅੰਦਰੋਂ ਖਿੱਚ ਉਹਨੇ ਬਗੈਰ ਕਹੇ ਵੀ ਤੁਰਿਆ ਹੀ ਰਹਿਣਾ, ਕਿਉਂਕਿ ਉਹਨੂੰ ਅੰਦਰੋਂ ਖਿੱਚ ਹੈ। ਸੋ ਕਹਿਣਾ ਸਾਡਾ ਫਰਜ਼ ਹੈ, ਚੰਗੀ ਚੀਜ਼ ਕਹਿਣੀ ਚਾਹੀਦੀ ਹੈ, ਪਰ ਜਦੋਂ ਅੰਦਰੋਂ ਸਾਡੀ ਚੀਜ਼ ਬਣੇਗੀ ਨਾ, ਉਹ ਗੱਲ ਬਣੇਗੀ ਤੇ ਫਿਰ ਸਾਬਤ ਮਨ ਜਦੋਂ ਸਾਬਤ ਹੋਇਆ, ਟੁੱਟਾ ਭੱਜਾ ਨਾ ਹੋਇਆ, ਫਿਰ ਬੀਜ ਉੱਗੇਗਾ। ਜਦੋਂ ਉੱਗੇਗਾ, ਫਸਲ ਬਣੇਗੀ, ਫਸਲ ਬਣੇਗੀ ਤੇ ਝਾੜ ਬਣੇਗਾ, ਝਾੜ ਬਣੇਗਾ ਤੇ ਮੰਡੀ ਸੁੱਟਾਂਗੇ, ਮੰਡੀ ਸੁੱਟਾਂਗੇ ਤੇ ਆੜ੍ਹਤੀਏ ਕੋਲੋਂ ਪੈਸੇ ਲਵਾਂਗੇ ਤੇ ਪੈਸੇ ਲਵਾਂਗੇ ਤੇ ਆਪਣੇ ਸਾਰੇ ਆਪਾਂ ਜਿਹੜੇ ਜੋ ਵੀ ਕਾਰਜ ਕਰਾਂਗੇ। ਜੇ ਇੱਕ ਹੋਏ ਤਾਂ ਉਗਵੈ, ਉਹੀ ਵਿਚਾਰ ਆ ਗਈ। ਜੇ ਇੱਕ ਹੋਏ ਤਾਂ ਉਗਵੈ, ਰੁੱਤੀ ਹੂੰ ਰੁੱਤ ਹੋਏ, ਸਾਬਤ ਬੀਜ। ਜੇ ਇੱਕ ਹੋਏ ਤਾਂ ਉਗਵੈ, ਰੁੱਤੀ ਹੂੰ ਰੁੱਤ ਹੋਏ। ਪਾਤਸ਼ਾਹ ਜੀ ਕਹਿੰਦੇ ਨੇ, ਬੀਜ ਉਹੀ ਉੱਗਦਾ ਹੈ ਜੇ ਸਾਬਤ ਹੋਵੇ। ਇੱਕ ਹੋਰ ਵੀ ਗੱਲ ਹੈ, ਇੱਕ ਬੀਜਣ ਵਾਲੀ ਰੁੱਤ ਹੋਵੇ, ਇੱਕ ਬੀਜਣ ਵਾਲੀ ਰੁੱਤ ਹੋਵੇ। ਜਿੱਦਾਂ ਹੁਣ ਹਰ ਫਸਲ ਦਾ ਟਾਈਮ ਹੈ, ਹੁਣ ਸਾਡੇ ਜਿਹੜਾ ਫਸਲੀ ਚੱਕਰ ਉਹਦਾ ਹੁਣ ਕਿਹੜਾ ਟਾਈਮ ਹੈ, ਕਿਸਾਨਾਂ ਨੂੰ ਪਤਾ ਵੀ ਹੁਣ ਕੀ ਬੀਜਣਾ। ਠੀਕ ਹੈ ਜੀ, ਗੰਨਾ ਬੀਜਣਾ ਹੈ, ਆਲੂ ਬੀਜਣੇ, ਝੋਨਾ ਬੀਜਣਾ, ਦਾਲ ਬੀਜਣੀ, ਇਹ ਤਾਂ ਸਾਰਿਆਂ ਨੂੰ ਆਪਣਾ ਆਪਣਾ ਪਤਾ ਹੈ। ਜੇ ਉਹ ਮੌਸਮ ਦੇ ਉਲਟ ਬੀਜ ਬੀਜਣਗੇ ਤੇ ਉਹ ਬੀਜ ਜਿਹੜਾ ਹੈ ਉਹ ਪ੍ਰਫੁੱਲਤ ਨਹੀਂ ਹੋਣਾ। ਜੇ ਇੱਕ ਹੋਏ ਤਾਂ ਉਗਵੈ, ਰੁੱਤੀ ਹੂੰ ਰੁੱਤ ਹੋਏ। ਸੋ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕੱਪੜੇ ਨੂੰ ਰੰਗਣ ਤੋਂ ਪਹਿਲਾਂ ਉਹਦੇ ਵਿੱਚ ਰੰਗ ਪਾਉਣਾ ਪੈਂਦਾ, ਬੀਜ ਨੂੰ ਬੀਜਣ ਤੋਂ ਪਹਿਲਾਂ ਸੋਧ ਵੀ ਕਰਨੀ ਪੈਂਦੀ ਹੈ, ਬੜਾ ਕੁਝ ਕਰਨਾ ਪੈਂਦਾ, ਫਿਰ ਜਾ ਕੇ ਇਹ ਚੀਜ਼ ਜਿਹੜੀ ਪ੍ਰਫੁੱਲਤ ਹੁੰਦੀ ਹੈ ਤੇ ਅੱਗੇ ਵਧਦੀ ਹੈ। ਨਾਨਕ ਪਾਹੇ ਬਾਹਰਾ, ਕੋਰੇ ਰੰਗ ਨਾ ਸੋਏ।
ਪਾਤਸ਼ਾਹ ਜੀ ਕਹਿੰਦੇ, ਕੱਪੜੇ ਦੀ ਗੱਲ ਕੀਤੀ ਹੈ ਤੇ ਕੱਪੜੇ ਨੂੰ ਫਿਰ ਮਨ ਦੇ ਨਾਲ ਜੋੜ ਕੇ ਆਪਾਂ ਸੁਨੇਹਾ ਲੈ ਲੈਣਾ। ਨਾਨਕ ਪਾਹੇ ਵਾਹਰਾ, ਜਿਵੇਂ ਕਹਿੰਦੇ ਨੇ ਵੀ ਕੋਰਾ ਕੱਪੜਾ ਜਿਹੜਾ ਉਹਨੂੰ ਰੰਗ ਚੜ੍ਹਦਾ, ਸਾਫ਼ ਨੂੰ ਰੰਗ ਚੜ੍ਹਦਾ। ਜਿਸ ਕੱਪੜੇ ਨੂੰ ਪਹਿਲਾਂ ਹੀ ਰੰਗ ਚੜ੍ਹਿਆ ਹੋਵੇ, ਉਹਦਾ ਰੰਗ ਪਹਿਲਾਂ ਉਤਾਰਨਾ ਪੈਂਦਾ। ਕੋਈ ਡੱਬ ਪਏ ਹੋਣ, ਉਹਨਾਂ ਨੂੰ ਪਹਿਲਾਂ ਲਲਾਰੀ ਲੋਕ ਉਹਨੂੰ ਪਹਿਲਾਂ ਕਲੀਨ ਕਰਦੇ ਨੇ, ਸਾਫ਼ ਕਰਦੇ ਨੇ ਬਿਲਕੁਲ। ਤੇ ਨਹੀਂ ਤੇ ਉਹ ਕਹਿ ਦਿੰਦੇ ਨੇ ਵੀ ਭਾਈ ਭੈਣੇ, ਇਹਨੂੰ ਰੰਗ ਨਹੀਂ ਚੜ੍ਹਨਾ, ਇਹ ਤਰ੍ਹਾਂ ਸਾਫ਼ ਕੱਪੜਾ ਲਿਆ, ਚੁੰਨੀ ਸਾਫ਼ ਲਿਆ, ਜਿਵੇਂ ਦਾ ਕਹੇਂਗੀ ਉੱਦਾਂ ਦਾ ਮਤਲਬ ਰੰਗ ਚਾੜ੍ਹ ਦਿਆਂਗੇ। ਤੂੰ ਜਿਵੇਂ ਦਾ ਕਹੇਂਗੀ ਉੱਦਾਂ ਦੀ ਰੰਗ ਚਾੜ੍ਹ ਦਿਆਂਗੇ, ਸਾਫ਼ ਚੁੰਨੀ ਲੈ ਕੇ ਆ, ਕੋਈ ਸਾਫ਼ ਨਹੀਂ ਹੈ। ਬਸ ਇੱਦਾਂ ਹੀ ਮਹਾਰਾਜ ਜੀ ਕਹਿੰਦੇ ਵੀ ਪੱਕਾ ਰੰਗ ਜਿਹਨੇ ਚੜ੍ਹਾਉਣਾ ਹੈ, ਉਹ ਸਾਫ਼ ਲੀੜਾ ਲੈ ਕੇ ਆਵੇ, ਸਾਫ਼ ਮਨ ਲੈ ਕੇ ਆਵੇ, ਸਾਫ਼ ਅੰਦਰੋਂ ਭਾਵਨਾ ਲੈ ਕੇ ਆਵੇ। ਕੋਈ ਮਨ ਵਿੱਚ ਦੁਬਿਧਾ ਨਾ ਹੋਵੇ, ਕੋਈ ਮਨ ਵਿੱਚ ਭਰਮ ਨਾ ਹੋਵੇ, ਕੋਈ ਸ਼ੱਕ ਨਾ ਹੋਵੇ, ਕੋਈ ਇੱਦਾਂ ਨਾ ਹੋਵੇ ਵੀ ਪਤਾ ਨਹੀਂ ਆਪਾਂ ਤਰਨਾ ਕਿ ਨਹੀਂ ਤਰਨਾ, ਪਤਾ ਨਹੀਂ ਆਹ ਚੀਜ਼ ਦਾ ਫਾਇਦਾ ਹੋਣਾ ਕਿ ਨਹੀਂ ਹੋਣਾ। ਇਹ ਜੇ ਦਿਮਾਗ ਵਿੱਚ ਆ ਗਈ ਤੇ ਉਹ ਵਾਕਈ ਫਾਇਦਾ ਨਹੀਂ ਹੋਣਾ। ਇਸ ਕਰਕੇ ਇਹ ਮੰਨ ਕੇ ਆਉਣਾ ਵੀ ਰੰਗ ਚੜ੍ਹਨਾ ਹੀ ਚੜ੍ਹਨਾ, ਇਹਦਾ ਫਾਇਦਾ ਹੋਣਾ ਹੀ ਹੋਣਾ। ਮੇਰਾ ਇੱਥੇ ਬੈਠੇ ਦਾ ਸਮਾਂ ਲੇਖੇ ਵਿੱਚ ਲੱਗਣਾ ਹੀ ਲੱਗਣਾ, ਮੈਨੂੰ ਅਸੀਸ, ਮੈਨੂੰ ਫਾਇਦਾ ਮਿਲਣਾ ਹੀ ਮਿਲਣਾ। ਮੇਰਾ ਇੱਕ ਤਿਲ ਭੇਟ ਵੀ ਕੀਤਾ ਜਿਹੜਾ ਮੇਰੇ ਅਕਾਊਂਟ ਵਿੱਚ ਜਮ੍ਹਾਂ ਹੋਣਾ ਹੀ ਹੋਣਾ, ਇਹ ਮੰਨਣਾ। ਕਿਉਂਕਿ ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੇ ਘਾਲੇ। ਭੈ ਵਿੱਚ ਖੁੰਬ ਚੜ੍ਹਾਈਐ, ਸਰਮ ਪਾਹੋ ਤਨ ਹੋਏ। ਸਰਮ ਦਾ ਮਤਲਬ ਮਿਹਨਤ, ਰੱਪੇ ਰੰਗਿਆ ਜਾਏ। ਪਾਤਸ਼ਾਹ ਜੀ ਕਹਿੰਦੇ ਨੇ, ਸੂਹਾ ਗੂੜ੍ਹਾ ਸੋਹਣਾ ਚੰਗਾ। ਜੇ ਰੰਗ ਦੇਣਾ ਹੋਵੇ, ਇਹ ਵੀ ਇੱਕ ਤਰਕੀਬ ਹੈ, ਇਹ ਵੀ ਇੱਕ ਕਲਾ ਹੈ। ਤੇ ਰੰਗ ਦੇਣ ਵਾਲਿਆਂ ਨੂੰ ਪਤਾ ਵੀ ਕਿਸ ਤਰ੍ਹਾਂ ਰੰਗ ਦਿੰਦੇ ਨੇ, ਉਹਨਾਂ ਦੇ ਕੋਲ ਨੁਕਤੇ ਹੁੰਦੇ ਨੇ, ਨੁਕਤੇ। ਇੱਥੇ ਅਸਲ ਦੇ ਵਿੱਚ ਗੱਲ ਕੀਤੀ ਹੈ ਨਾਮ ਦੇ ਰੰਗ ਦੀ। ਤੇ ਜਿਹੜਾ ਨਾਮ ਦਾ ਰੰਗ ਆਪਾਂ ਚਾੜ੍ਹਨਾ ਜਾਂ ਸਾਨੂੰ ਮਹਾਰਾਜ ਨੇ ਚੜ੍ਹਾਉਣਾ, ਉਹਦੇ ਲਈ ਵੀ ਬੜੀਆਂ ਬਰੀਕੀ ਵਾਲੀਆਂ ਚੀਜ਼ਾਂ ਨੇ, ਬੜੇ ਨੁਕਤੇ ਨੇ। ਠੀਕ ਹੈ ਜੀ। ਐਵੇਂ ਕੋਈ ਕਹੇ ਵੀ ਇੱਕਦਮ ਮੈਨੂੰ ਆਹ ਚੀਜ਼ ਮਿਲ ਜਾਏ ਜਾਂ ਇੱਦਾਂ ਹੋ ਜਾਏ, ਉੱਦਾਂ ਹੋ ਜਾਏ, ਹਰ ਚੀਜ਼ ਮਤਲਬ ਇੱਕ ਗੁਰਮਰਿਆਦਾ ਜਿਹਨੂੰ ਕਹਿੰਦੇ ਆ ਨਾ, ਮਰਿਆਦਾ, ਮਰਿਆਦਾ ਦਾ ਮਤਲਬ ਨੁਕਤੇ ਆ। ਉਹ ਮਰਿਆਦਾ ਨੂੰ ਫੋਲੋ ਕਰਨਾ ਹੈ। ਜੋ ਬਾਣੀ ਪੜ੍ਹਨੀ ਹੈ ਮਰਿਆਦਾ ਮੁਤਾਬਕ ਅਸੀਂ ਨਿਤਨੇਮ ਕੀਤਾ, ਪਹਿਲਾਂ ਪ੍ਰਕਾਸ਼ ਕੀਤਾ, ਹਰ ਚੀਜ਼ ਦਾ ਤਰੀਕਾ ਹੈ ਨਾ, ਤੇ ਨੁਕਤੇ ਨੇ। ਤੇ ਇੱਦਾਂ ਹੀ ਜਿਹੜਾ ਹੈ ਗੁਰੂ ਸਾਹਿਬ ਜਿਹੜਾ ਸਾਨੂੰ ਨਾਮ ਦਾ ਰੰਗ ਚਾੜ੍ਹਦੇ ਨੇ, ਉਹ ਵੀ ਮਹਾਰਾਜ ਦੇ ਨੁਕਤੇ ਨੇ। ਰੰਗ ਲਾਗਤ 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 ਹੈ, ਲਾਲ ਰੰਗ ਤਿਸ ਕੋ ਲੱਗਾ, ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵਈ ਨ ਲਾਗੇ ਦਾਗਾ। ਮਹਾਰਾਜ ਜੀ ਨੂੰ ਪਤਾ ਵੀ ਇਹਨੂੰ ਕਿੱਦਾਂ ਰੰਗ ਕਦੋਂ ਤੇ ਕਿੰਨਾ ਪਾਉਣਾ, ਕਿੰਨੀ ਮਾਤਰਾ ਪਾਉਣੀ, ਮਹਾਰਾਜ ਨੂੰ ਪਤਾ ਹੈ। ਠੀਕ ਹੈ ਜੀ। ਤੇ ਜੇ ਜ਼ਿਆਦਾ ਹੀ ਕੋਈ ਰੰਗ ਸੁੱਟ ਦੇਵੇ ਲਲਾਰੀ ਤੇ ਉਹਦੇ ਨਾਲ ਮੈਚਿੰਗ ਨਹੀਂ ਕਰੇਗਾ ਸੂਟ ਦੇ ਨਾਲ ਚੁੰਨੀ ਦਾ ਰੰਗ, ਠੀਕ ਹੈ। ਉਹਨੇ ਬੜੀ ਮਾਤਰਾ ਦੇਖਣੀ ਹੈ, ਦੇਖ ਦੇਖ ਕੇ ਪਾਉਣਾ, ਦੇਖ ਦੇਖ ਕੇ ਸਾਰਾ ਕੁਝ ਕਰਨਾ। ਮਹਾਰਾਜ ਨੇ ਵੀ ਇਹ ਦੇਖਣਾ ਭਈ ਇਹ ਇੰਨੀ ਕੀਮਤੀ ਚੀਜ਼ ਜਿਹੜੀ ਮੈਂ ਇਹਨੂੰ ਦੇਣੀ ਹੈ, ਰੰਗ ਦੇਣਾ ਹੈ, ਇਹਨੂੰ ਸੰਭਾਲ ਲਵੇਗਾ? ਕਿਤੇ ਪਾਗਲ ਹੀ ਨਾ ਹੋ ਜਾਏ। ਲੈਟਰੀਨ ਨਿਕਲਦੀ, ਕੋਈ ਪਾਗਲ ਵੀ ਹੋ ਜਾਂਦੇ ਨੇ, ਕਿਸੇ ਨੂੰ ਬਾਹਲਾ ਚੋਖਾ ਜ਼ਿਆਦਾ ਕਿਤੇ ਮਿਲ ਜਾਏ ਨਾ, ਉਹ ਉਦੋਂ ਹੀ ਫੂੰ ਫੂੰ ਕਰਨ ਲੱਗ ਪੈਂਦੇ ਨੇ ਵੀ ਲੈ ਬਈ ਹੁਣ ਕੋਈ ਨਹੀਂ ਮੈਂ ਕਿਸੇ ਨੂੰ ਸਮਝਦਾ। ਠੀਕ ਹੈ ਜੀ। ਐਦਾਂ ਵੀ ਨਾ ਹੋ ਜਾਏ ਵੀ ਉਹ ਚੀਜ਼ ਸਾਂਭੀ ਨਾ ਜਾਏ, ਦੂਜਿਆਂ ਨੂੰ ਲਤਾੜਦਾ ਫਿਰੇ, ਦੂਜਿਆਂ ਨੂੰ ਨੀਵਾਂ ਦਿਖਾਉਂਦਾ ਫਿਰੇ, ਦੂਜਿਆਂ ਦੀ ਇਨਸਲਟ ਕਰਦਾ ਫਿਰੇ। ਪਹਿਲਾਂ ਭਾਂਡਾ ਮਹਾਰਾਜ ਜੀ ਦੇਖਦੇ ਨੇ ਵੀ ਇਹ ਲੈ ਕੇ ਪਚਾ ਲਵੇਗਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ। ਉਹ ਸਾਰਾ ਕੁਝ ਤੇ ਥਾਲ ਸੱਜ ਕੇ ਆ ਗਿਆ, ਜੇ ਅੰਦਰ ਪਚਿਆ ਹੀ ਨਾ। ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਤੇ ਜੇ ਇਹ ਇੰਨੀ ਕੀਮਤੀ ਬਾਣੀ, ਇੰਨਾ ਕੀਮਤੀ ਰੰਗ ਜਿਹੜਾ ਹੈ, ਜਿਹੜੇ ਤੁਸੀਂ ਆਉਂਦੇ ਹੋ ਲੈਣ ਦੇ ਇੱਛੁਕ ਹੋ, ਮਹਾਰਾਜ ਉਹਨਾਂ ਨੂੰ ਜ਼ਰੂਰ ਦੇਵੇਗਾ। ਸੋ ਸੌਦੇ ਵਾਲੀ ਗੱਠੜੀ ਉਹਦੇ ਅੱਗੇ ਕਬੀਰ ਜੀ ਕਹਿੰਦੇ ਖੋਲ੍ਹਣੀ ਚਾਹੀਦੀ, ਜਿਹਨੂੰ ਪਤਾ ਲੱਗ ਜਾਂਦਾ ਉਹਨੂੰ, ਫੇਰੀ ਵਾਲੇ ਨੂੰ, ਵੀ ਇਹ ਭੈਣ ਨੇ ਸੌਦਾ ਲੈਣਾ ਕਿ ਉੱਦਾਂ ਹੀ ਸੂਟ ਦਿਖਾਈ ਜਾਂਦੇ, ਕਹੇ ਵੀ ਦਿਖਾ, ਖਿਲਾਰਾ ਪਾ ਦਿੰਦੀਆਂ ਕਿ ਭੈਣ ਦਿਖਾ ਦੇ, ਫਿਰ ਦੇਖ ਹੀ ਲੈਂਦੇ ਹਾਂ। ਉਹ ਜਿਉਂ ਖਿਲਾਰਾ ਕਹਿੰਦੇ ਫਿਰ ਫੇਰ ਲਵਾਂਗੀਆਂ, ਫੇਰ ਲੈਣਾ ਹੁੰਦਾ ਨਹੀਂ ਕਈਆਂ ਨੇ। ਤੇ ਜਿਨ੍ਹਾਂ ਨੇ ਲੈਣਾ ਹੈ ਨਾ, ਉਹ ਖੀਸੇ ਵਿੱਚ ਪੈਸੇ ਪਾ ਕੇ ਰੱਖਦੀਆਂ ਨੇ, ਉਹ ਉਹਨੂੰ ਉਹਦਾ ਟਾਈਮ ਖਰਾਬ ਨਹੀਂ ਕਰਦੀਆਂ ਤੇ ਉਹਨੂੰ ਪਤਾ ਲੱਗ ਜਾਂਦਾ। ਤੇ ਜਿਹੜਾ ਸਾਡਾ ਲਲਾਰੀ, ਸਾਡਾ ਸਤਿਗੁਰੂ ਗੱਠੜੀ ਨਾਮ ਦੀ ਲੈ ਕੇ ਆਇਆ, ਉਹਨੂੰ ਵੀ ਪਤਾ ਵੀ ਇਹਨੇ ਲੈਣਾ ਕਿ ਨਹੀਂ ਲੈਣਾ, ਇਹਨੂੰ ਰੰਗ ਚਾੜ੍ਹੀਏ ਜਾਂ ਨਾ ਚਾੜ੍ਹੀਏ, ਇਹਨੂੰ ਠਹਿਰ ਕੇ ਚਾੜ੍ਹੀਏ ਜਾਂ ਹੁਣੇ ਚਾੜ੍ਹੀਏ, ਇਹਨੂੰ ਕਦੋਂ ਬਖਸ਼ਿਸ਼ ਤੇ ਬਰਕਤ ਦਈਏ, ਮਹਾਰਾਜ ਨੂੰ ਪਤਾ। ਇਸ ਕਰਕੇ ਜਿਉਂ-ਜਿਉਂ ਸਾਡੀ ਅਵਸਥਾ ਬਣੇਗੀ, ਤਿਉਂ-ਤਿਉਂ ਸਾਡੇ ਤੇ ਮਿਹਰ ਹੁੰਦੀ ਜਾਏਗੀ। ਦੇਖੋ, ਅਸੀਂ ਹੁਣ ਕਿੰਨਾ ਕੁਝ ਮਹਾਰਾਜ ਦਾ ਸੁਣ ਲਿਆ, ਕਿੰਨਾ ਗਿਆਨ ਪ੍ਰਾਪਤ ਕਰ ਲਿਆ। ਹੁਣ ਤੇ ਸਾਡੇ ਤੇ ਮਿਹਰ ਹੋ ਜਾਣੀ ਚਾਹੀਦੀ ਹੈ। ਹੁਣ ਤੇ ਅੰਦਰੋਂ ਬੀਜ ਜਿਹੜਾ ਉਹ ਐਨ ਵਧੀਆ ਹੋ ਜਾਣਾ ਚਾਹੀਦਾ, ਸੋਧਿਆ ਹੋਣਾ ਚਾਹੀਦਾ, ਤਾਂ ਹੀ ਫਿਰ ਰੰਗ ਲੱਗੇਗਾ। ਸੋ ਗੁਰੂ ਸਾਹਿਬ ਮਿਹਰ ਕਰਨ। ਆਖਰੀ ਪੰਕਤੀ, ਨਾਨਕ ਭਗਤੀ ਜੇ ਰਪੈ, ਕੂੜੇ ਸੋਇ ਨਾ ਕੋਇ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਰਪੇ ਦਾ ਮਤਲਬ ਉਹਦੇ ਰੰਗ ਦੇ ਵਿੱਚ ਜੇ ਰੰਗਿਆ ਜਾਏ, ਜਿਹੜਾ ਉਹਦੀ ਭਗਤੀ ਵਿੱਚ, ਜਿਹੜਾ ਉਹਦੇ ਨਾਮ ਦੇ ਵਿੱਚ ਰੰਗਿਆ ਜਾਏ। ਨਾਨਕ ਭਗਤੀ ਜੇ ਰਪੈ, ਕੂੜੇ ਸੋਇ ਨਾ ਕੋਇ। ਫਿਰ ਕਹਿੰਦੇ ਨੇ ਮਾਇਆ ਦਾ ਪ੍ਰਭਾਵ, ਮਾਇਆ ਦਾ ਛਲ, ਮਾਇਆ ਦਾ ਡੰਗ ਉਹਨੂੰ ਨਹੀਂ ਲੱਗਦਾ। ਕਈਆਂ ਕੋਲ ਮਣਕੇ ਹੁੰਦੇ ਨਾ ਵੀ ਉਹ ਸੱਪ ਡੰਗ ਜਾਏ ਤੇ ਉਹ ਮਣਕਾ ਲਾ ਦਿੰਦੇ ਨੇ ਤੇ ਉਹ ਜ਼ਹਿਰ ਨਿਕਲ ਜਾਂਦੀ, ਉਹ ਚੂਸ ਲੈਂਦਾ। ਮਹਾਰਾਜ ਜੀ ਕਹਿੰਦੇ ਇਦਾਂ ਹੀ ਜੇ ਮਾਇਆ ਆ ਕੇ ਆ ਵੀ ਜਾਵੇ ਤੇ ਗੁਰ ਦਾ ਸ਼ਬਦ ਇੱਕ ਮਣਕਾ ਹੈ, ਉਹ ਜ਼ਹਿਰ ਅੰਦਰ ਫੈਲਣ ਨਹੀਂ ਦਿੰਦਾ, ਨਾੜੀਆਂ ਵਿੱਚ ਚੜ੍ਹਨ ਨਹੀਂ ਦਿੰਦਾ, ਦਿਲ ਤੇ ਦਿਮਾਗ ਤੱਕ ਡੈੱਡ ਨਹੀਂ ਹੋਣ ਦਿੰਦਾ, ਪਹੁੰਚਣ ਨਹੀਂ ਦਿੰਦਾ। ਗੁਰੂ ਦਾ ਸ਼ਬਦ ਐਦਾਂ ਰੱਖਿਆ ਕਰਦਾ। ਐਦਾਂ ਮਹਾਰਾਜ ਜੀ ਕਹਿੰਦੇ, ਕੂੜੇ ਸੋਇ ਨਾ ਕੋਇ। ਮਾਇਆ ਦਾ ਪ੍ਰਭਾਵ, ਮਾਇਆ ਉਹਨੂੰ ਛਲ ਨਹੀਂ ਸਕਦੀ, ਮਾਇਆ ਉਹਦਾ ਨੁਕਸਾਨ ਨਹੀਂ ਕਰ ਸਕਦੀ। ਕਿਹਦਾ? ਨਾਨਕ ਭਗਤੀ ਜੇ ਰਪੈ ਕੂੜੇ ਸੋਇ ਨਾ ਕੋਇ। ਉਹਨੂੰ ਕੁਛ ਵੀ ਚੀਜ਼ ਜਿਹੜੀ ਹੈ, ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਤਰ੍ਹਾਂ ਦੀ, ਜੋ ਮਰਜ਼ੀ ਕੋਈ ਬਣ ਕੇ ਆ ਜਾਵੇ, ਉਹਨੂੰ ਪ੍ਰਭਾਵਿਤ ਨਹੀਂ ਕਰਦੀ, ਉਹਦਾ ਨੁਕਸਾਨ ਨਹੀਂ ਕਰਦੀ, ਕਿਉਂਕਿ ਉਹਦੀ ਦ੍ਰਿਸ਼ਟੀ ਐਸੀ ਹੋ ਗਈ ਹੁੰਦੀ ਹੈ, ਉਹਦੇ ਵਿੱਚ ਵੀ ਰੱਬ ਹੀ ਵੇਖ ਲੈਂਦਾ। ਠੀਕ ਹੈ ਜੀ। ਉਹ ਕਹਿੰਦਾ ਤੂੰ ਵੀ ਰੱਬ ਹੈ, ਜੇ ਤੂੰ ਆਇਆ, ਜੇ ਤੂੰ ਆਈ, ਜੇ ਤੂੰ ਕੋਈ ਵੀ ਹੈ, ਤੂੰ ਰੱਬ ਹੈ। ਠੀਕ ਹੈ ਜੀ। ਉਹਦੀ ਦ੍ਰਿਸ਼ਟੀ ਇੱਦਾਂ ਦੀ ਹੋ ਜਾਂਦੀ ਹੈ। ਉਹਨੂੰ ਕੋਈ, ਉਹ ਬਾਣੀ 'ਚ ਲਿਖਿਆ ਨਾ, ਦੋਇ ਦੋਇ ਲੋਚਨ ਪੇਖਾਂ ਹਉ, ਹਰ ਬਿਨ ਔਰ ਨਾ ਦੇਖਾਂ, ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਔਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹੋ ਵੀ ਸੰਸਾਰ ਤੁਮ ਦੇਖਦੇ ਹੋ, ਹਰ ਕਾ ਰੂਪ ਹੈ ਰੂਪ ਨਦਰੀ ਆਇਆ। ਸੋ ਉਹਨਾਂ ਦੀ ਦ੍ਰਿਸ਼ਟੀ ਇਦਾਂ ਦੀ ਹੋ ਜਾਂਦੀ ਹੈ, ਮਾੜੀ ਚੀਜ਼ ਵੀ ਸਾਹਮਣੇ ਆ ਜਾਏ ਤੇ ਉਹਨਾਂ ਤੇ ਅਸਰ ਨਹੀਂ ਹੋਏਗਾ। ਇਹ ਸਾਰਾ ਕੁਝ ਬਾਣੀ ਰਾਹੀਂ ਹੋਣਾ। ਇਹ ਸਾਰਾ ਕੁਝ ਮਹਾਰਾਜ ਦੇ ਚਰਨਾਂ ਨਾਲ ਜੁੜਨ ਨਾਲ ਹੀ ਹੋਣਾ, ਚੰਗੇ ਬਣ ਜਾਣਾ। ਸੋ ਮਹਾਰਾਜ ਮਿਹਰ ਕਰਨ। ਸੋ ਕੱਲ੍ਹ ਦੀ ਪੰਕਤੀ ਆਏਗੀ, ਲਬ ਪਾਪ ਦੋਇ ਰਾਜਾ ਮਹਿਤਾ, ਕੂੜ ਹੋਆ ਸਿਕਦਾਰ। ਅਲੱਗ ਅਲੱਗ ਜਿਹੜੀਆਂ ਸਾਡੀਆਂ ਇੰਦਰੀਆਂ ਨੇ, ਉਹਨਾਂ ਦੇ ਚਸਕੇ ਕਿਹੜੇ ਨੇ, ਇਹ ਦੱਸ ਦਿੱਤਾ। ਕਾਮ ਨੇਵ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ। ਤੇ ਇਹ ਜਿਹੜੇ ਵਿਕਾਰ ਨੇ, ਇਹ ਨਾਇਬ ਬਣ ਕੇ ਬੈਠੇ ਨੇ, ਚੌਧਰੀ ਬਣ ਕੇ ਬੈਠੇ ਨੇ, ਇਹ ਡਾਇਰੈਕਸ਼ਨ ਦਿੰਦੇ ਨੇ ਵੀ ਚੱਕ ਦੇ, ਕਰ ਲੈ, ਉਹ ਕਰ ਲੈ। ਸੋ ਕੱਲ੍ਹ ਗੁਰੂ ਸਾਹਿਬ ਸਵਾਸ ਬਖਸ਼ਣ, ਸਮਾਂ ਦੇਣ ਤੇ ਕੱਲ੍ਹ ਵਿਚਾਰ ਕਰਾਂਗੇ। ਸੋ ਮਹਾਰਾਜ ਮਿਹਰ ਕਰੋ ਸੱਚੇ ਪਾਤਸ਼ਾਹ, ਜੋ ਆਪ ਜੀ ਨੇ ਸਰਵਣ ਕਰਵਾਇਆ, ਇਸ ਦਾ ਭਾਵ ਅਰਥ ਸਾਡੇ ਹਿਰਦਿਆਂ ਵਿੱਚ ਵਸਾਉਣਾ। ਖਿਨ ਖਿਨ ਭੁੱਲਣਹਾਰ ਮਹਾਰਾਜ ਜੀ ਸਾਨੂੰ ਬਖਸ਼ ਲੈਣਾ ਔਰ ਬੁਰੇ ਦਾ ਵੀ ਭਲਾ ਕਰੋ, ਸਭ ਨੂੰ ਆਪਣੇ ਚਰਨਾਂ ਵਿੱਚ ਲਿਆਓ। ਦੇਸ ਪ੍ਰਦੇਸ ਬੱਚਿਆਂ ਪਰਿਵਾਰਾਂ ਨੂੰ ਖੁਸ਼ੀਆਂ, ਕਾਰੋਬਾਰ ਕਾਮਯਾਬੀਆਂ, ਨਗਰ ਖੇੜੇ ਵਿੱਚ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਓ। ਆਪ ਜੀ ਦੀ ਬਾਣੀ ਦਾ ਸਤਿਕਾਰ ਕੀਤਾ, ਬੇਅੰਤ ਮਾਇਆ ਸੰਗਤਾਂ ਨੇ ਭੇਟ ਕੀਤੀ ਹੈ। ਮਹਾਰਾਜ ਤਿਲ ਤਿਲ ਭੇਟ ਕੀਤਾ, ਲੇਖੇ ਲਾਉਣਾ, ਕਮਾਈਆਂ ਵਿੱਚ ਬਰਕਤਾਂ ਵਾਧੇ ਪਾਉਣੇ, ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।